Hey guys, welcome to my new vlog. I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ 3-4 ਦਿਨ ਹੋ ਗਏ ਮੈਂ ਵਲੌਗ ਬਣਾ ਨਹੀਂ ਪਾਈ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਸੀਗੀ। ਤਾਂ ਅੱਜ ਮੈਂ ਠੀਕ ਆ, ਹਨਾ, ਤੇ ਅੱਜ ਮੈਂ ਵਲੌਗ ਸ਼ੁਰੂ ਕੀਤਾ ਆ। I hope ਪੂਰਾ ਬਣ ਪਾਵੇ। ਤਾਂ ਆਪਾਂ ਕੰਮ ਕਾਰ ਸਾਰੇ ਖਤਮ ਕਰ ਲਏ ਆ, ਝਾੜੂ ਪੋਚਾ, ਕੱਪੜੇ ਆਪਾਂ ਧੋ ਦਿੱਤੇ ਆ। ਦੇਖੋ, ਕੱਪੜੇ ਆਪਾਂ ਧੋ ਕੇ ਸੁੱਟ ਦਿੱਤੇ ਆ ਤੇ ਬਸ ਖਾਣਾ ਰਹਿ ਗਿਆ ਆ, ਖਾਣਾ ਰਹਿ ਗਿਆ। ਗੁਰਵਿੰਦਰ ਜਦੋਂ ਆਊਗਾ ਆਪਾਂ ਉਹਦੇ ਖਾਣਾ ਬਣਾ ਲਾਂਗੇ, ਕਿਉਂਕਿ ਠੰਡ ਆ, ਰੋਟੀ ਜਲਦੀ ਠਰ ਜਾਂਦੀ ਹੈ ਨਾ, ਉਹਨਾਂ ਨੂੰ ਟਾਈਮ ਲੱਗ ਹੀ ਜਾਂਦਾ ਹੈ ਦੁਕਾਨ 'ਤੇ ਮੱਲੋ ਮੱਲੀ। ਤਾਂ ਜਦੋਂ ਆਊਗੇ ਆਪਾਂ ਉਦੋਂ ਖਾਣਾ ਬਣਾ ਲਾਂਗੇ। ਤੇ ਅੱਜ ਆਪਾਂ ਬਸ ਘਰ ਦੇ ਕੰਮ ਕਾਰ ਕਰਦੇ ਪਏ ਹਾਂ, ਕਿਉਂਕਿ 2-3 ਦਿਨ ਹੋ ਗਏ ਕੰਮ ਕਾਰ ਹੋਏ ਨਹੀਂ ਗੇ, ਤਾਂ ਖਿਲਾਰਾ ਜ਼ਿਆਦਾ ਹੀ ਆ। ਬਸ ਆਪਾਂ ਇੱਕ ਵਾਰ ਤਾਂ ਚੱਕ ਲਿਆ ਆ, ਬਾਕੀ ਜਿਹੜਾ ਰਹਿੰਦਾ ਆ ਕੱਪੜਿਆਂ ਦਾ ਉਹ ਆਪਾਂ ਚੱਕਣਾ ਆ। ਤਾਂ ਮੈਂ ਇਹ ਗੱਲ ਕਰਦੀ ਸੀ ਹੈ ਨਾ, ਜਿੱਦਾਂ ਕੁਛ ਦਿਨਾਂ ਤੋਂ ਆਪਾਂ ਨਿਊਜ਼ ਦੇਖ ਰਹੇ ਹਾਂ, ਇੱਕ ਤਾਂ ਉਹ ਜਲੰਧਰ ਵਾਲੀ ਬੱਚੀ ਦਾ ਕਿੰਨਾ ਹੈ ਨਾ ਉਹ ਬੇਰਹਿਮੀ ਨਾਲ ਉਹਦਾ ਕਤਲ ਹੋਇਆ ਵਾ। ਉਹ ਮੈਂ ਨਿਊਜ਼ ਦੇਖ ਰਹੀ ਸੀ ਤਾਂ ਮੈਨੂੰ ਦੇਖ ਕੇ ਇਹ ਚੀਜ਼ ਉੱਥੋਂ ਹੁੰਦੀ ਆ ਵੀ ਆਪਾਂ ਕਿਹਦੇ 'ਤੇ ਵਿਸ਼ਵਾਸ ਕਰੀਏ, ਹੈ ਨਾ। ਆਪਣੇ ਬੱਚੇ ਆ, ਅਕਸਰ ਉਹ ਖੇਲਦੇ ਆ, ਕਰਦੇ ਆ, ਇਹ ਤਾਂ ਹੈ ਨਹੀਂ ਵੀ ਆਪਾਂ ਸਾਰਾ ਦਿਨ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਬੰਦ ਕਰੀ ਚੱਲੀਏ, ਹੈ ਨਾ, ਵੀ ਘਰਾਂ 'ਚ ਬੰਦ ਕਰ ਦਿਉ, ਚਲ ਬੱਚੇ ਨੇ ਖੇਲਣਾ ਵੀ ਆ। ਫਿਰ ਕਹਿੰਦੇ ਵੀ ਜਿਹੜਾ ਉਹ ਪਰਸਨ ਸੀਗਾ ਉਹ ਉਹਦੀ ਸਹੇਲੀ ਦਾ ਪਾਪਾ ਸੀ, ਹੈ ਨਾ। ਤਾਂ ਹੁਣ ਤੁਸੀਂ ਦੇਖੋ ਵੀ ਅਗਰ ਆਪਾਂ ਇਹ ਚੀਜ਼ਾਂ ਹੋਣ ਲੱਗ ਗਈਆਂ ਤਾਂ ਅਗਰ ਆਪਾਂ ਆਪਣੇ ਬੱਚਿਆਂ ਨੂੰ ਕਿੱਥੋਂ ਤੱਕ ਸੇਵ ਕਰ ਸਕਦੇ ਹਾਂ? ਆਪਣੇ ਨਾਲ ਬੱਚੇ ਦੇ ਨਾਲ ਆਪਣੇ ਬੱਚੇ ਪੜ੍ਹਦੇ ਆ, ਅਕਸਰ ਆਪਾਂ ਉਹਨਾਂ ਨਾਲੋਂ ਵੀ ਬਿਲਕੁਲ ਕੰਟੈਕਟ ਬੱਚਿਆਂ ਦਾ ਤੋੜ ਨਹੀਂ ਸਕਦੇ, ਹੈ ਨਾ। ਵੀ ਚਲੋ ਉਹ ਸਹੇਲੀ ਸੀ, ਉਹਨਾਂ ਦੇ ਘਰ ਰਹਿੰਦੀ ਸੀ ਸਾਰਾ ਦਿਨ, ਕਹਿੰਦੇ ਉੱਥੇ ਹੀ ਉਹ ਖਾਂਦੀ ਪੀਂਦੀ ਸੀ ਕੁੜੀ, ਉਹਦੇ ਨਾਲ ਖੇਲਦੀ ਕਰਦੀ ਸੀ। ਤਾਂ ਤੁਸੀਂ ਦੇਖੋ ਉੱਥੋਂ ਆਪਾਂ ਸੋਚ ਵੀ ਨਹੀਂ ਸਕਦੇ ਵੀ ਇੱਥੇ ਆਪਣਾ ਬੱਚਾ ਅਨਸੇਵ ਆ, ਹੈ ਨਾ, ਇੱਥੇ ਆਪਣਾ ਬੱਚਾ ਸੇਵ ਨਹੀਂ ਹੈਗਾ। ਉਹਨਾਂ ਦੇ ਘਰ ਗਈ ਤਾਂ ਦੱਸੋ ਉਹ ਕੁੜੀ ਨਾਲ ਉਹਨੇ ਸੋਚਿਆ ਵੀ ਨਹੀਂ ਹੋਣਾ ਵੀ ਮੇਰੇ ਨਾਲ ਆਹ ਚੀਜ਼ ਹੋ ਜੂਗੀ, ਹੈ ਨਾ। ਇਹਨਾਂ ਚੀਜ਼ਾਂ ਤੋਂ ਕਿੰਨਾ ਡਰ ਲੱਗਦਾ ਆ ਕਿ ਆਪਾਂ ਬੱਚੇ ਆਪਣੇ ਕਿੱਥੇ ਲੁਕੋ ਕੇ ਰੱਖੀਏ, ਹੈ ਨਾ। ਹੁਣ ਆਪਣੇ ਬੱਚੇ ਆ, ਬੱਚੇ ਨੇ ਖੇਲਣਾ ਆ, ਕਰਨਾ ਆ। ਹੁਣ ਇੱਕ ਪਾਸੇ ਤਾਂ ਆਪਾਂ ਕਹਿ ਦਿੰਦੇ ਹਾਂ ਬੱਚਿਆਂ ਨੂੰ ਆਪਾਂ ਬਾਹਰ ਨਹੀਂ ਕੱਢਦੇ, ਬੱਚਿਆਂ ਨੂੰ ਖੇਲਣ ਨਹੀਂ ਦਿੰਦੇ, ਬੱਚੇ ਵਧਣਗੇ ਕਿਵੇਂ? ਨੋਰਮਲ ਪਿੰਡਾਂ ਦੇ ਵਿੱਚ ਕੀ ਹੁੰਦਾ ਆ, ਹੁਣ ਇੱਥੇ ਬੱਚਾ ਆ, ਬੱਚਾ ਸਕੂਲ ਤੋਂ 4 ਵਜੇ ਆਉਂਦਾ ਹੈ ਤਾਂ ਪੇਰੈਂਟਸ ਸਾਨੂੰ ਇਹ ਚੀਜ਼ ਕਹਿੰਦੇ ਆ ਤੁਸੀਂ ਬੱਚੇ ਨੂੰ ਬਾਹਰ ਨਹੀਂ ਨਿਕਲਣ ਦਿੰਦੇ। ਤਾਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਹੁਣ ਤੁਸੀਂ ਦੱਸੋ ਵੀ ਕਿੰਨਾ ਡਰ ਲੱਗਦਾ ਆ। ਆਪਾਂ ਬੱਚੇ ਨੂੰ ਬਾਹਰ ਭੇਜ ਸਕਦੇ ਹਾਂ ਕਿਸੇ ਘਰ?
ਹੈ ਨਾ? ਨਹੀਂ ਨਾ ਹੋ ਸਕਦਾ। ਆ ਪਿੱਛੇ ਜਿਹੜੀ ਹੁਣ ਨਿਊਜ਼ ਹੋਈ ਹੈ, ਇਹ ਇਕੱਲੀਆਂ ਕੁੜੀਆਂ ਵਾਸਤੇ ਨਹੀਂ ਆ, ਮੁੰਡਿਆਂ ਵਾਸਤੇ ਵੀ ਸੇਮ ਆ। ਜਿਹੜੀ ਲਾਸਟ ਪਿੱਛੇ ਜਲੰਧਰ ਦੀ ਨਿਊਜ਼ ਹੋਈ, ਉਹ 3 ਸਾਲ ਦਾ ਬੱਚਾ ਉਹਨਾਂ ਨੇ ਕਿੰਨਾ ਬੇਰਹਿਮੀ ਨਾਲ ਮਾਰਿਆ ਨਾ। ਉਹ ਨਿਊਜ਼ ਸੁਣ ਕੇ, ਦੇਖ ਕੇ ਆਪਣੇ ਕਿੰਨੇ ਲੂੰ ਕੰਡੇ ਖੜ੍ਹੇ ਹੁੰਦੇ ਆ ਵੀ ਅੱਜ ਦੇ ਟਾਈਮ 'ਚ ਏਡੇ ਰਾਖਸ਼ ਵੀ ਆਪਣੇ ਸਮਾਜ ਦੇ ਵਿੱਚ ਹੈਗੇ ਆ, ਹੈ ਨਾ? ਤਾਂ ਫਿਰ ਤੁਸੀਂ ਦੇਖੋ ਉਹਨਾਂ ਨੂੰ, ਮੈਂ ਤਾਂ ਇਹ ਕਹਿੰਦੀ ਹਾਂ, ਹੁਣ ਪੇਰੈਂਟਸ ਆਪਣਾ ਖੂਨ ਇੰਨਾ ਖੌਲਦਾ ਆ ਵੀ ਅਗਰ ਉਹਨੇ ਸਾਡੇ ਬੱਚੇ ਦੇ ਨਾਲ ਆਹ ਕੀਤਾ ਆ ਤਾਂ ਉਹਨੂੰ ਉੱਥੇ ਹੀ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ ਆ। ਜਿਹੜੀ ਹਾਲਤ ਬੱਚੇ ਦੀ ਉਹਨੇ ਕੀਤੀ ਆ ਤਾਂ ਉਹੀ ਹਾਲਤ ਉਹਦੀ ਕਰਕੇ ਉਹਨੂੰ ਉੱਥੇ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ ਆ। ਬਟ ਨਹੀਂ, ਹੈ ਨਾ, ਉਹਨੂੰ ਪੁਲਿਸ ਸੇਵ ਕਰਕੇ ਉਹਨੂੰ ਲੈ ਜਾਂਦੇ ਆ। ਤਾਂ ਇਹ ਚੀਜ਼ਾਂ ਨੂੰ ਦੇਖ ਕੇ ਬੜਾ ਦੁੱਖ ਲੱਗਦਾ ਹੈ ਯਾਰ, ਬੱਚੇ ਕਿੱਥੇ save ਆ? ਸੇਫ ਨਹੀਂ ਨਾ ਹੈਗੇ ਆਪਣੇ ਬੱਚੇ। ਤਾਂ ਬਾਕੀ ਇਹ ਆ, ਹੁਣ ਅੱਜ ਕੱਲ੍ਹ ਨਿਊਜ਼ ਹੀ ਇੱਦਾਂ ਚੱਲ ਪਈਆਂ, ਨਿਊਜ਼ ਚੱਲੀਆਂ ਨਹੀਂ, ਸਮਾਜ ਦੇ ਵਿੱਚ ਜੋ ਹੋ ਰਿਹਾ ਆ ਅਕਸਰ ਉਹੀ ਨਿਊਜ਼ ਆਪਣੇ ਬਾਹਰ ਹੈ ਨਾ ਆ ਰਹੀਆਂ ਆ, ਉਹੀ ਆਪਣੇ ਤੱਕ ਆ ਰਹੀਆਂ ਆ। ਅਤੇ ਪਹਿਲਾਂ ਕੁਛ ਫੋਨ ਕਰਕੇ ਹੁਣ ਆਪਾਂ ਨੂੰ ਜ਼ਿਆਦਾ ਇੱਦਾਂ ਹੋ ਜਾਂਦਾ, ਕੋਈ ਵੀ ਨਿਊਜ਼ ਹੁੰਦੀ ਉਹ ਇੰਨੀ ਕੁ ਹਾਈਲਾਈਟ ਜ਼ਿਆਦਾ ਹੁੰਦੀ ਹੈ ਅਤੇ ਉਹ ਨੋਰਮਲੀ ਹੈ ਨਾ ਹਰ ਪਰਸਨ ਤੱਕ ਉਹ ਪਹੁੰਚਦੀ ਪਹੁੰਚਦੀ ਆ। ਤਾਂ ਹਰ ਪਰਸਨ ਦੇ ਦਿਲ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਗੁੱਸਾ ਹੁੰਦਾ ਆ। ਬਟ ਆਪਣੇ ਸਮਾਜ ਦੇ ਵਿੱਚ ਇੱਦਾਂ ਦੇ ਲੋਕ ਆਪਾਂ ਪਛਾਣ ਨਹੀਂ ਸਕਦੇ, ਕਿਸੇ ਦੇ ਦਿਲ ਵਿੱਚ ਕਿਹੜੇ ਵੇਲੇ ਕਿਹੜੀ ਫੀਲਿੰਗ ਆ ਜਾਣੀ ਆਪਾਂ ਨੂੰ ਕੋਈ ਪਤਾ ਨਹੀਂ ਹੈਗਾ, ਹੈ ਨਾ? ਉਹ ਚੀਜ਼ ਹੋ ਜਾਂਦੀ ਆ। ਹੁਣ ਅਸੀਂ ਕੱਲ੍ਹ ਕ੍ਰਾਈਮ ਸਟੋਰੀ ਦੇਖ ਰਹੇ ਸੀ, ਉਹਦੇ ਵਿੱਚ ਕੀ ਹੈ ਨਾ, ਸੱਚੀਆਂ ਜਿਹੜੀਆਂ ਕਹਾਣੀਆਂ ਆ ਉਹਨਾਂ ਨੂੰ ਉਹ ਸਟੋਰੀ ਦੇ ਵਿੱਚ ਉਹ ਜਿਹੜੇ ਪੇਸ਼ ਕਰਦੇ ਆ। ਅਤੇ ਉਹ ਅਸੀਂ ਕੱਲ੍ਹ ਦੇਖ ਰਹੇ ਸੀ, ਮਤਲਬ ਇੱਕ ਬੱਚਾ ਆ, ਅਰਾਊਂਡ 15-16 ਸਾਲਾਂ ਦਾ ਬੱਚਾ ਆ, ਤਾਂ ਉਹ ਪੜ੍ਹਾਈ ਵਿੱਚ ਵਧੀਆ ਹੁਸ਼ਿਆਰ ਹੁੰਦਾ ਆ, ਠੀਕ ਹੈ। ਹੁਣ ਇੱਕ ਟਾਈਮ 'ਤੇ ਆ ਕੇ ਉਹ ਆਪਣੇ ਦੋਸਤਾਂ ਨਾਲ ਰਲ ਕੇ ਗੇਮ ਖੇਲਣ ਲੱਗ ਜਾਂਦੀ ਆ। ਉਹਨਾਂ ਨੇ ਕੋਈ ਵੀ ਗੇਮ ਮੈਂਸ਼ਨ ਨਹੀਂ ਕੀਤੀ, ਉਹ ਫਰੀ ਫਾਇਰ ਖੇਡਦੇ ਸੀ ਜਾਂ ਪਬਜੀ ਖੇਡਦੇ ਸੀ, ਕੋਈ ਉਹਨਾਂ ਨੇ ਕੁਛ ਮੈਂਸ਼ਨ ਨਹੀਂ ਕੀਤਾ ਅਤੇ ਉਹ ਖੇਲਣ ਲੱਗਦਾ ਆ। ਤਾਂ ਉਹ ਜਿੱਦਾਂ ਹੀ ਉਹ ਗੇਮ ਦੇ ਵਿੱਚ ਪੈਂਦਾ ਹੈ, ਬੱਚੇ ਦੇ ਮਾਰਕਸ ਘੱਟ ਜਾਂਦੇ ਆ, ਬੱਚਾ ਪੜ੍ਹਾਈ ਵੱਲੋਂ ਘੱਟ ਜਾਂਦਾ ਆ। ਉਹ ਇੱਕ ਦੋ ਪੇਪਰਾਂ 'ਚ ਜਦੋਂ ਫੇਲ ਹੋਇਆ ਅਤੇ PTM ਹੋਈ, ਤਾਂ ਉਹਦੇ ਮੰਮਾ ਨੂੰ ਉਹਨਾਂ ਨੇ ਟੀਚਰਸ ਨੇ ਕਿਹਾ ਵੀ ਬੱਚਾ ਹੈ ਨਾ ਦੋ ਪੇਪਰਾਂ 'ਚੋਂ ਫੇਲ ਆ, ਤਾਂ ਉਹਦੇ ਮੰਮਾ ਨੇ ਗੁੱਸਾ ਤਾਂ ਉਹਨੂੰ ਹੋਣਾ ਹੀ ਸੀ, ਮੇਰਾ ਬੱਚਾ ਜਦੋਂ ਪੜ੍ਹਾਈ 'ਚ ਵਧੀਆ ਸੀ, ਹੁਣ ਉਹ ਘੱਟ ਰਿਹਾ ਹੈ, ਆਪਾਂ ਬੱਚੇ ਨੂੰ ਕਹਾਂਗੇ ਵੀ ਤੂੰ ਪੜ੍ਹਦਾ ਨਹੀਂ। ਫਿਰ ਉਹਨਾਂ ਨੇ ਕੀ ਕੀਤਾ, ਉਹਦਾ ਫੋਨ ਆ ਜਿਹੜਾ ਉਹਨਾਂ ਨੇ ਲੈ ਲਿਆ, ਫੋਨ ਦੇਣਾ ਬੰਦ ਕਰਤਾ, ਉਹ ਤੋਂ ਫੋਨ ਲੈ ਲਿਆ ਅਤੇ ਮਤਲਬ ਉਹ ਸਾਰਾ ਦਿਨ ਬੱਚਾ ਫੋਨ 'ਚ ਰਹਿੰਦਾ ਸੀ, ਉਹਨਾਂ ਦੀ ਗੱਲ ਤੱਕ ਨਹੀਂ ਸੀ ਸੁਣਦਾ, ਉਹ ਇੰਨਾ ਫੋਨ 'ਚ ਖੁੱਭਿਆ ਰਹਿੰਦਾ ਸੀ, ਗੇਮ ਦੇ ਵਿੱਚ ਖੁੱਭਿਆ ਰਹਿੰਦਾ ਸੀ, ਹੈ ਨਾ। ਤਾਂ ਉਹਦੀ ਮੰਮਾ ਨੇ ਉਹ ਤੋਂ ਫੋਨ ਲੈ ਲਿਆ। ਉਹਨੂੰ ਬੱਚੇ ਨੂੰ ਇਸ ਗੱਲ ਦਾ ਇੰਨਾ ਗੁੱਸਾ ਲੱਗਾ ਵੀ ਮੇਰਾ ਫੋਨ ਇਹਨਾਂ ਨੇ ਕਿਉਂ ਲਿਆ ਵਾ, ਵੀ ਮੇਰੀ ਲਾਈਫ ਦੇ ਵਿੱਚ ਇੰਟਰਫੇਅਰ ਕਰਦੇ। ਉਹਨੂੰ ਇਸ ਤਰ੍ਹਾਂ ਲੱਗਦਾ ਆ ਵੀ ਮੇਰੀ ਮਾਂ ਆ ਜਿਹੜੀ ਮੇਰੀ ਲਾਈਫ ਦੇ ਵਿੱਚ ਆ ਉਹ ਇੰਟਰਫੇਅਰ ਕਰਦੇ ਆ, ਹੈ ਨਾ, ਇੰਟਰਫੇਅਰ ਕਰਦੇ ਆ। ਅਤੇ ਉਹ ਆਪਣੀ ਮੰਮਾ ਨੂੰ ਕਹਿੰਦਾ ਮੈਨੂੰ ਫੋਨ ਦਿਓ, ਉਹਦੀ ਮੰਮਾ ਨੇ ਉਹਨੂੰ ਫੋਨ ਨਹੀਂ ਦਿੱਤਾ। ਤਾਂ ਉਹ ਬੱਚੇ ਨੂੰ ਇਸ ਗੱਲ ਦਾ ਗੁੱਸਾ ਆਇਆ। ਹੁਣ ਗੇਮਾਂ ਦੇ ਵਿੱਚ ਦੇਖੋ ਹੈ ਨਾ, ਗੇਮਸ ਦੇ ਵਿੱਚ ਮੈਨੂੰ ਨਹੀਂ ਇਸ ਬਾਰੇ ਪਤਾ ਵੀ ਉਹਦੇ 'ਚ ਕੀ ਹੁੰਦਾ ਆ, ਬਟ ਉਹਦੇ 'ਚ ਜਿਹੜੀਆਂ ਲਾਈਵਜ਼ ਮਿਲਦੀਆਂ ਨਾ ਬੱਚੇ ਨੂੰ, ਉਹ ਬੱਚਾ ਇੰਨਾ ਗੁੱਸਾ ਆਇਆ ਵੀ ਮੇਰੀ ਮਾਂ ਕਰਕੇ ਮੇਰੀਆਂ ਲਾਈਵਜ਼ ਆ ਜੋ ਉੱਥੇ ਚਲੀਆਂ ਗਈਆਂ, ਲਾਈਫ ਆ ਜਿਹੜੀ ਉਹ ਚਲੀ ਗਈ ਗੇਮ ਦੇ ਵਿੱਚੋਂ, ਹੈ ਨਾ, ਗੇਮ ਦੇ ਵਿੱਚੋਂ ਜਿਹੜੀ ਲਾਈਫ ਆ ਮੇਰੀ ਮਾਂ ਕਰਕੇ ਗਈ ਹੈ। ਅਤੇ ਉਹ ਉਸ ਚੀਜ਼ ਨੂੰ ਐਕਚੁਅਲ 'ਚ ਲੈਂਦਾ ਆ ਵੀ ਮੇਰੀ ਐਕਚੁਅਲ ਦੇ ਵਿੱਚ ਮੇਰੀ ਮਾਂ ਕਰਕੇ ਮੇਰੀ ਡੈਥ ਹੋਈ ਆ ਜਾਂ ਗੇਮ ਦੇ ਵਿੱਚ ਆ ਜੋ ਮੈਨੂੰ ਖਤਮ ਕੀਤਾ ਗਿਆ ਆ। ਤਾਂ ਉਹਨੇ ਇਸ ਚੀਜ਼ ਦਾ ਬਦਲਾ ਆਪਣੀ ਮਾਂ ਤੋਂ ਕਿੱਦਾਂ ਲਿਆ?
ਉਹਨੇ ਇਸ ਚੀਜ਼ ਦਾ ਬਦਲਾ ਲਿਆ ਆਪਣੇ ਮਾਂ ਨੂੰ ਮਾਰ ਕੇ, ਉਹਦਾ ਕਤਲ ਕਰਕੇ, ਠੀਕ ਹੈ। ਆਪਣੀ ਮਾਂ ਦਾ ਕਤਲ ਕੀਤਾ ਉਹਨੇ, ਉਹਦੇ ਨਾਲ ਉਹਦਾ ਯੰਗਰ ਬ੍ਰਦਰ, ਛੋਟਾ ਜੋ ਭਾਈ ਸੀਗਾ ਉਹਦਾ, ਉਹਨੂੰ ਵੀ ਖਤਮ ਕੀਤਾ। ਕਿਉਂ? ਕਿਉਂਕਿ ਉਹਦੇ ਮਨ 'ਚ ਇਹ ਗੁੱਸਾ ਸੀ ਵੀ ਮੇਰਾ ਭਰਾ ਮੇਰੇ ਤੋਂ ਜ਼ਿਆਦਾ ਪੜ੍ਹਦਾ ਹੈ, ਉਹਦੇ ਮਾਰਕਸ ਜਦੋਂ ਜ਼ਿਆਦਾ ਆਉਂਦੇ ਆ ਅਤੇ ਮੇਰੇ ਮੰਮਾ ਆ ਜੋ ਮੈਨੂੰ ਝਿੜਕਦੇ ਆ ਕਿ ਇਹਦੇ ਮਾਰਕਸ ਜ਼ਿਆਦਾ ਆਏ ਆ ਔਰ ਮੇਰੇ ਘੱਟ ਆ। ਮਤਲਬ ਉਹਨੂੰ ਕਾਰਨ ਸਮਝਦਾ ਸੀ ਵੀ ਇਹਦੇ ਕਰਕੇ ਹੀ ਮੈਨੂੰ ਝਿੜਕਾਂ ਪੈਂਦੀਆਂ। ਹੁਣ ਤੁਸੀਂ ਦੱਸੋ ਵੀ ਆਪਣੇ ਬੱਚੇ ਮੈਂਟਲੀ ਤੌਰ 'ਤੇ ਕਿੱਥੇ ਤੱਕ ਪਹੁੰਚ ਗਏ, ਹੈ ਨਾ? ਅਤੇ ਇਹ ਚੀਜ਼ ਨੂੰ ਲੈ ਕੇ ਡਰ ਲੱਗਦਾ ਆ। ਹੁਣ ਆਪਾਂ ਬੱਚੇ ਨੂੰ ਇਹ ਨਹੀਂ ਕਹਿ ਸਕਦੇ ਅਸੀਂ ਫੋਨ ਨਹੀਂ ਦੇ ਸਕਦੇ, ਕਿਉਂਕਿ ਔਨਲਾਈਨ ਬੱਚੇ ਦਾ ਵਰਕ ਆਉਂਦਾ ਆ, ਹੋਮਵਰਕ ਵੀ ਬੱਚੇ ਦਾ ਔਨਲਾਈਨ ਆਉਣਾ ਆ, ਹੈ ਨਾ? ਬੱਚੇ ਨੂੰ ਫੋਨ ਦੇਣਾ ਪੈਂਦਾ ਆ, ਠੀਕ ਹੈ। ਬਟ ਇੰਨਾ ਜ਼ਰੂਰ ਆਪਾਂ ਨੂੰ ਹੈਗਾ ਆ, ਆਪਾਂ ਆਪਣੇ ਬੱਚੇ ਦਾ ਧਿਆਨ ਰੱਖੀਏ, ਬੱਚਾ ਸਾਡਾ ਫੋਨ 'ਤੇ ਕੀ ਕਰਦਾ ਆ। ਉਹਦੀ ਇੱਕ ਟਾਈਮ ਲਿਮਿਟ ਹੋਵੇ, 10 ਮਿੰਟ ਲੈਣਾ ਆ ਫੋਨ, 15 ਮਿੰਟ ਫੋਨ ਲੈਣਾ ਆ, ਹੈ ਨਾ? ਬਸ ਇੱਕ ਟਾਈਮ ਲਿਮਿਟ ਹੋਣੀ ਚਾਹੀਦੀ ਹੈ ਬੱਚੇ ਦੀ, ਇਸ ਤੋਂ ਵੱਧ ਆਪਾਂ ਬੱਚੇ ਨੂੰ ਫੋਨ ਨਹੀਂ ਦੇਣਾ। ਇਹ ਚੀਜ਼ਾਂ ਆਪਾਂ ਨੂੰ ਕਰਨੀਆਂ ਹੀ ਪੈਣੀਆਂ ਆ। ਜੇ ਆਪਾਂ ਕਹੀਏ ਨਾ ਆਪਾਂ ਆਪਣੇ ਬੱਚੇ ਦਾ ਧਿਆਨ ਨਾ ਰੱਖਾਂਗੇ ਤਾਂ ਜੋ ਹੈ ਨਾ ਬੱਚਾ ਆਪਣਾ, ਸਗੋਂ ਪਹਿਲਾਂ ਟਾਈਮ ਸੀਗਾ, ਚਲੋ ਬੱਚਾ ਜੋ ਕਰਦਾ ਸੀ ਪੇਰੈਂਟਸ ਆਪਣੇ ਕੰਮਾਂ ਕਾਰਾਂ ਤੱਕ ਸੀਮਤ ਸੀ, ਬਟ ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਹੀ ਪੈਣਾ ਆ। ਇਹ ਨਾ ਸਮੇਂ ਦੀ ਲੋੜ ਬਣ ਗਈ ਆ ਵੀ ਬੱਚਾ ਆਪਣਾ ਕੀ ਕਰਦਾ ਆ, ਕੀ ਇਹ ਦੇਖ ਰਿਹਾ ਆ, ਕੀ ਇਹ ਖੇਲ ਰਿਹਾ ਆ, ਕਿਤੇ ਕੋਈ ਇੱਦਾਂ ਦੀ ਗੇਮ ਤਾਂ ਨਹੀਂ ਖੇਲ ਰਿਹਾ ਜਿਹਦੇ ਨਾਲ ਇਹ ਕੱਲ੍ਹ ਨੂੰ ਉਹਦੇ 'ਚ ਇੰਨਾ ਹੀ ਖੁੱਭ ਜੂਗਾ ਕਿ ਆਪਣੀ ਲਾਈਫ ਨੂੰ ਵੀ ਨੁਕਸਾਨ ਕਰੂਗਾ ਅਤੇ ਆਪਣੇ ਆਸ ਪਾਸ ਜਿਹੜੇ ਬੱਚੇ ਦੇ ਰਹਿੰਦੇ ਆ ਨਾ, ਉਹਨਾਂ ਨੂੰ ਵੀ ਇਹ ਖਤਰਾ ਬਣ ਜੂਗਾ। ਤਾਂ ਸੋ ਇਹਨਾਂ ਚੀਜ਼ਾਂ ਦਾ ਧਿਆਨ ਕਰਨਾ ਹੀ ਪੈਣਾ ਆਪਾਂ ਨੂੰ। ਜੋ 2025 ਚੜ੍ਹਿਆ ਆ, ਆਹੀ ਨਿਊਜ਼ ਆਪਾਂ ਦੇਖਦੇ ਪਏ ਹਾਂ, ਕਿਤੇ ਨਾ ਕਿਤੇ ਆਹੀ ਨਿਊਜ਼ ਚੱਲ ਰਹੀਆਂ ਆ। ਆਹ ਹੁਣ ਲਾਸਟ 2-3 ਦਿਨ ਹੈ ਨਾ ਜੋ ਗਏ ਆ, ਉਹ ਇਥੋਪੀਆ ਦੇ ਵਿੱਚ ਜਵਾਲਾਮੁਖੀ ਫਟਿਆ ਆ, ਹੈ ਨਾ? ਉਹ ਰਾਖ ਦੇ ਕਿੱਡੇ ਕਿੱਡੇ ਗੁਬਾਰ ਗਏ ਆ ਕਹਿੰਦੇ ਹੈ ਨਾ ਆਸਮਾਨ ਦੇ ਵਿੱਚ, ਉਹ ਫਿਰਦੇ ਆ ਹਾਲੇ ਵੀ। ਪਹਿਲਾਂ ਕਹਿ ਰਹੇ ਸੀ ਉੱਤਰੀ ਭਾਰਤ ਵੱਲ ਆ ਰਹੇ ਆ, ਬਟ ਹੁਣ ਮੈਂ ਦੇਖਿਆ ਆ ਇੱਕ ਨਿਊਜ਼ ਵੀ ਉਹ ਥੋੜ੍ਹਾ ਚੀਨ ਵੱਲ ਉਹ ਡਿਵਰਟ ਹੋ ਗਏ ਆ ਨਾ, ਉੱਧਰ ਨੂੰ ਚੱਲ ਗਏ ਆ। ਤਾਂ ਦੇਖੋ ਨਾ, 2025 ਚੜ੍ਹਿਆ ਆ, ਆਹੀ ਕੁਛ। ਇੱਕ ਮੈਂ ਕੱਲ੍ਹ ਦੇਖ ਰਹੀ ਸੀ, ਹਾਂਗਕਾਂਗ ਦੇ ਵਿੱਚ ਇੱਕ ਬਿਲਡਿੰਗ ਨੂੰ ਅੱਗ ਲੱਗੀ ਹੈ ਨਾ, ਮਲਟੀ ਸਟੋਰੇਜ ਬਿਲਡਿੰਗ ਸੀਗੀ ਉਹ। ਤਾਂ ਉਹ ਤੁਸੀਂ ਦੇਖੋ ਵੀ ਦੁਨੀਆਂਦਾਰੀ ਅੰਤ ਦੇ ਲਾਗੇ ਹੋ ਗਈ ਆ। ਦੁਨੀਆ ਆ ਜੋ ਹੈ ਨਾ, ਕਿਤੇ ਨਾ ਕਿਤੇ ਕੋਈ ਨਾ ਕੋਈ ਇੱਦਾਂ ਦਾ ਚਾਂਸ ਆ ਜਿੱਥੇ ਹਜ਼ਾਰਾਂ ਦੇ ਗਿਣਤੀ ਦੇ ਵਿੱਚ ਲੋਕ ਮਰ ਰਹੇ ਆ, ਹੈ ਨਾ? ਔਰ ਮੈਂ ਵੀ ਦੇਖ ਰਹੀ ਸੀ, ਉਹਦੇ 'ਚ 300 ਲੋਕ ਤਾਂ ਟਾਈਮ 'ਤੇ ਹੀ ਮਰ ਗਏ ਆ ਔਰ ਬਹੁਤ ਹੀ ਵੱਡੀ ਜਨਸੰਖਿਆ ਆ, ਜੋ ਬਹੁਤ ਵੱਡੀ ਸੰਖਿਆ ਆ, ਉਹ ਲੋਕ ਜ਼ਖਮੀ ਹੋਏ ਆ ਅਤੇ 300 ਤੋਂ ਵੱਧ ਤਾਂ ਕਹਿੰਦੇ ਲੋਕਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਲੋਕ ਕਿੱਧਰ ਹੀ ਗਏ ਜਾਂ ਉਹਨਾਂ ਨੂੰ ਮਿਲੇ ਨਹੀਂ ਜਿਹੜੇ, ਹੈ ਨਾ? ਹੁਣ ਜਿਹੜੇ ਲੋਕ ਉੱਥੇ ਬਿਲਡਿੰਗ 'ਚ ਰਹਿੰਦੇ ਆ, ਤਿੰਨ ਬਿਲਡਿੰਗਾਂ ਨੂੰ ਅੱਗ ਲੱਗੀ, ਜਿਹੜੇ ਬਿਲਡਿੰਗ 'ਚ ਰਹਿੰਦੇ ਆ ਅਕਸਰ ਉਹਨਾਂ ਦੇ ਰਿਸ਼ਤੇਦਾਰਾਂ 'ਚੋਂ ਉਹ ਉਹਨਾਂ ਨੂੰ ਲੱਭ ਰਹੇ ਆ, ਰੌਲਾ ਪਾ ਰਹੇ ਆ, ਹੈ ਨਾ, ਆਪਣੇ ਰਿਸ਼ਤੇਦਾਰਾਂ ਲਈ ਜਾਂ ਕੋਈ ਜੋ ਵੀ ਉਹਨਾਂ ਦੇ ਰਿਲੇਟਿਵ ਸੀਗੇ। ਤਾਂ ਇਹ ਚੀਜ਼ ਤਾਂ 2025 ਜਿਉਂ ਚੜ੍ਹਿਆ ਆ, ਆਹੀ ਕੁਛ ਸੁਣਦੇ ਆ ਰਹੇ ਆ, ਹੈ ਨਾ? ਇਹ ਨਹੀਂ ਆ ਪਹਿਲਾਂ ਨਹੀਂ ਸੀ, ਪਹਿਲਾਂ ਵੀ ਇੱਦਾਂ ਸੀ, ਬਟ 2025 ਦੇ ਵਿੱਚ ਥੋੜ੍ਹਾ ਜ਼ਿਆਦਾ ਹੋਇਆ ਵਾ, ਜਿਹੜੀਆਂ ਘਟਨਾਵਾਂ ਥੋੜ੍ਹੀਆਂ ਜ਼ਿਆਦਾ ਹੋਈਆਂ ਆ, ਹੈ ਨਾ?
ਤਾਂ ਦੇਖੋ ਅੱਗੇ ਕੀ ਬਣਦਾ ਹੈ। ਹਾਲੇ ਇੱਕ ਮਹੀਨਾ ਹੋਰ ਪਿਆ ਵਾ 2025 ਦਾ, ਬਟ ਇਹ ਨਹੀਂ ਪਤਾ ਵੀ 2026 ਇਸ ਤੋਂ ਵੀ ਮਾੜਾ ਹੋਵੇ, ਹੈ ਨਾ। ਇਹ ਪਰਮਾਤਮਾ ਹੀ ਜਾਣਦਾ ਆ। ਤੇ ਜਾਂ ਬਸ 2026 ਦੁਨੀਆ ਵਾਸਤੇ ਚੰਗਾ ਚੜ੍ਹੇ, ਇਹ ਉਸ ਪਰਮਾਤਮਾ ਦੇ ਹੱਥ ਆ। ਆਪਾਂ ਇਹਦੇ 'ਚ ਕੁਛ ਨਹੀਂ ਕਹਿ ਸਕਦੇ, ਹੈ ਨਾ। ਚਲੋ ਜੋ ਹੋਊਗਾ, ਆਪਾਂ ਤਾਂ ਇਹਦੇ 'ਚ ਕੁਛ ਨਹੀਂ ਕਰ ਸਕਦੇ। ਤਾਂ ਬਹੁਤ ਸੀਰੀਅਸ ਗੱਲਾਂ ਹੋ ਗਈਆਂ ਹੁਣ, ਇੰਨੇ ਸਿਆਣੇ ਆਪਾਂ ਹੈ ਨਹੀਂ ਜਿੰਨੀਆਂ ਗੱਲਾਂ ਕਰ ਲਈਆਂ। ਚਲੋ ਕੋਈ ਗੱਲ ਨਹੀਂ। ਤਾਂ ਦੇਖਦੇ ਹਾਂ ਗੁਰਵਿੰਦਰ ਨੂੰ, ਗੁਰਵਿੰਦਰ ਜਦੋਂ ਆਉਂਦੇ ਆ ਖਾਣਾ ਖਾਣ ਵਾਸਤੇ, ਆਪਾਂ ਖਾਣਾ ਬਣਾਉਂਦੇ ਹਾਂ। ਤਾਂ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਜਾਂ ਇਹ ਵਲੌਗ ਵਧੀਆ ਲੱਗਦਾ ਤੁਹਾਨੂੰ ਸਾਡੇ, ਤਾਂ ਪਲੀਜ਼ ਇਹਨੂੰ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ, ਤਾਂ ਜੋ ਤੁਹਾਨੂੰ ਜਿਹੜੇ ਆਉਣ ਵਾਲੇ ਵਲੌਗ ਆ ਤੁਹਾਨੂੰ ਲਗਾਤਾਰ ਮਿਲਦੇ ਰਹਿਣ। ਤੇ ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਹਾਂ। ਸੋ ਗੁਰਵਿੰਦਰ ਆ ਗਿਆ ਦੁਕਾਨ ਤੋਂ, ਖਾਣਾ ਅਸੀਂ ਖਾ ਲਿਆ ਆ। ਖਾਣਾ ਖਾ ਕੇ ਫ੍ਰੀ ਹੋ ਗਏ ਆ, ਕੰਮ ਕਾਰ ਨਿਬੇੜ ਲਿਆ ਆ ਸਾਰਾ। ਆਓ ਜੀ।
ਹਾਂਜੀ।
ਸਬਜ਼ੀ ਵਧੀਆ ਬਣੀ ਸੀ?
ਸਬਜ਼ੀ ਬਣਾਉਣੀ ਵਧੀਆ।
ਦਮਨ ਤਾਂ ਕਹਿੰਦਾ ਵਧੀਆ ਨਹੀਂ ਬਣੀ ਸੀ।
ਦਮਨ ਨੂੰ ਕੀ ਪਤਾ, ਦਮਨ ਜਵਾਕ ਆ ਦਮਨ।
ਹਾਂ, ਦਮਨ ਨਿਆਣਾ ਆ ਹਾਲੇ, ਹਨਾ।
ਬਾਕੀ ਜਦੋਂ ਵਿਆਹ ਹੋ ਗਿਆ ਉਦੋਂ ਆਪੇ ਕਹਿ ਦਿਆ ਕਰੂਗਾ ਆਪਦੀ ਵਹੁਟੀ ਨੂੰ, ਵਧੀਆ ਹੀ ਬਣੀ ਆ, ਵਧੀਆ ਹੀ ਬਣੀ।
ਵਧੀਆ ਹੀ ਬਣੀ ਆ। ਝੂਠ ਬੋਲਣਾ ਆ ਜਾਂਦਾ ਨਾ ਫਿਰ ਬੰਦੇ ਨੂੰ ਵਿਆਹ ਤੋਂ ਬਾਅਦ, ਹੈ ਨਾ।
ਉਹਦਾ ਭਲਾ ਆ ਜਾਂਦਾ, ਆ ਜਾਂਦਾ, ਆ ਜਾਂਦਾ ਜੀ। ਉਹਦਾ ਭਲਾ ਨੂਣ ਵੱਧ ਪਿਆ ਹੋਵੇ ਤਾਂ ਵੀ ਨਹੀਂ ਕਿਹਾ ਜਾਂਦਾ।
ਤੁਸੀਂ ਅੱਛਾ
ਕਹਿੰਦਾ ਲੈ ਲੈ ਜਿੱਥੇ ਪੂੜੇ ਲੈਣੇ ਆਦੇ ਮਾਂ ਤੋਂ।
ਅੱਛਾ, ਬਹੁਤ ਔਖਾ ਲੱਗਦਾ ਹੈ ਮੈਨੂੰ ਤੂੰ, ਹਨਾ।
ਹੋਰ
ਹੂੰ।
ਔਖੀ ਵਾਲੀ ਕਿਹੜੀ ਗੱਲ ਆ।
ਫੇਰ
ਤੇ ਮੈਂ ਤਾਂ ਸਿਖਾ ਹੀ ਰਿਹਾ ਜਵਾਕ ਨੂੰ, ਮੁੜ ਕੇ ਕਹਿਣਾ ਹੀ ਪੈਂਦਾ ਭਲਾ ਨੂਣ ਵੱਧ, ਭਲਾ ਮਿਰਚ ਵੱਧ, ਭਲਾ ਪਾਉਣੇ ਭੁੱਲ, ਭਲਾ ਜਮਾਂ ਫਿੱਕੀ ਆ।
ਹੂੰ। ਅੱਛਾ, ਠੀਕ ਹੈ। ਫਿਰ ਯਾਦ ਹੈ ਇੱਕ ਦਿਨ ਮੈਂ ਚਾਹ 'ਚ ਮਿੱਠਾ ਪਾਉਣਾ ਭੁੱਲ ਗਈ ਸੀ ਜਦੋਂ।
ਹਾਂ, ਮੈਂ ਉਵੇਂ ਹੀ ਪੀ ਗਿਆ।
ਹਾਂ, ਪੀ ਪੂ ਕੇ ਕਹਿੰਦਾ ਮੈਨੂੰ ਐਂ ਲੱਗਦਾ ਤੂੰ ਖੰਡ ਪਾਉਣਾ ਭੁੱਲ ਗਈ, ਹੈਨਾ।
ਆਹੋ, ਸਹੀ ਗੱਲ।
ਹੂੰ। ਯਾਰ ਮੈਂ ਸਵੇਰੇ ਨਿਊਜ਼ ਦੇਖੀ ਜਾਂਦੀ ਸੀ ਗੁਰਵਿੰਦਰ,
ਹੂੰ ਹੂੰ।
ਨਿਊਜ਼ ਦੇਖੀ ਜਾਂਦੀ ਸੀ ਤਾਂ ਜਿੱਦਾਂ ਆਪਾਂ ਕੱਲ ਉਹ ਨਿਊਜ਼ ਦੇਖੀ ਜਾਂਦੀ ਸੀ ਵੀ ਹਾਂਗਕਾਂਗ 'ਚ ਅੱਗ ਲੱਗ ਗਈ, ਅੱਜ ਮੈਂ ਦੇਖੀ ਜਾਂਦੀ ਸੀ ਕੈਨੇਡਾ ਦੇ ਕਿਸੇ ਘਰ 'ਚ ਅੱਗ ਲੱਗ ਗਈ।
ਅੱਛਾ, ਉਹ ਰੋਜ਼ ਹੀ ਆਉਂਦੀਆਂ ਨੇ ਜ਼ਿਆਦਾ।
ਹਾਂ, ਮੈਂ ਵੀ ਉਹੀ ਸੋਚਦੀ ਸੀ, ਮੈਂ ਸਵੇਰੇ ਵੀ ਉਹੀ ਗੱਲ ਕਰਦੀ ਪਈ ਸੀ ਵਲੌਗ ਦੇ ਵਿੱਚ ਵੀ, ਵੀ 2025 ਦੇ ਵਿੱਚ ਆਪਾਂ ਡੇਲੀ ਕੋਈ ਨਾ ਕੋਈ ਇਦਾਂ ਦੀ ਨਿਊਜ਼ ਮਿਲਦੀ ਆ ਆਪਾਂ ਨੂੰ, ਹਨਾ।
ਹੂੰ ਹੂੰ। ਉਹ ਹੁੰਦੀਆਂ ਤਾਂ ਹੈ ਨਾ, ਉਹ ਪਿੱਛੇ ਭੁੱਲ ਜਾਂਦੇ ਆ ਜਿਹੜੇ ਪਿੱਛੇ ਹੁੰਦੇ ਆ।
ਹਾਂ, ਇਹ ਵੀ ਹੋ ਸਕਦਾ ਹੈ। ਹਮ।
ਪਹਿਲਾਂ ਪਹਿਲਾਂ ਕਹਿੰਦੇ ਸੀ 2012 'ਚ ਦੁਨੀਆ ਖਤਮ ਹੋ ਜਾਣੀ ਆ, 2000 ਚ ਖਤਮ ਹੋ ਜਾਣੀ, ਫਿਰ 2012 'ਚ ਬੜਾ ਡਰਾਇਆ, ਬਹੁਤ।
ਹਾਂ। ਬਹੁਤ ਡਰਾਇਆ ਲੋਕਾਂ ਨੇ। ਤੇ ਉਦੋਂ ਆਪਾਂ 2000 ਜਦੋਂ ਕਹਿੰਦੇ ਸੀ 2000 ਚੜ੍ਹਨਾ ਹੀ ਨਹੀਂ ਆ ਨਾ, ਪਹਿਲਾਂ ਹੀ ਦੁਨੀਆ ਖਤਮ ਹੋ ਜਾਣੀ ਆ। ਆਪਾਂ ਛੋਟੇ ਸੀ ਉਦੋਂ ਬੜਾ ਡਰਦੇ ਸੀਗੇ, ਪਤਾ ਨਹੀਂ ਕੀ ਹੋ ਜਾਣਾ ਆ।
ਮੈਨੂੰ ਯਾਰ ਸਾਰਿਆਂ ਨਾਲੋਂ ਵੱਧ ਪਤਾ ਕੀ ਲੱਗਿਆ, ਜਿਹੜਾ ਤੱਕ ਉਹ ਬੱਚੇ ਵਾਲਾ ਹੁਸ਼ਿਆਰਪੁਰ ਹੋਇਆ ਜਿਹੜਾ, ਤੇ ਇੱਕ ਉਹ ਆ ਜਲੰਧਰ ਕੁੜੀ ਵਾਲਾ, ਇਹ ਮੈਨੂੰ ਬਹੁਤ ਇਹ ਚੀਜ਼ਾਂ ਨਾ
ਡਿਸਟਰਬ ਕਰਦੀਆਂ ਨੇ, ਡਿਸਟਰਬ ਬਹੁਤ ਜ਼ਿਆਦਾ ਕਰਦੀਆਂ ਨੇ, ਖਾਸ ਕਰਕੇ ਪੇਰੈਂਟਸ ਨੂੰ ਜਿਨ੍ਹਾਂ ਦੇ ਨਿਆਣੇ ਆ।
ਨਹੀਂ ਯਾਰ, ਸਭ ਨੂੰ ਹੀ, ਹਾਂ, ਉਹਨਾਂ ਦੀ ਹੈ, ਕਿਸੇ ਦੇ ਨਹੀਂ ਹੈ। ਇਹ ਤਾਂ ਚਲੋ ਮਾੜੀ ਤਾਂ ਮਾੜੀ ਆ।
ਨਹੀਂ, ਮਾੜੀ ਤਾਂ ਮਾੜੀ ਆ, ਬਟ ਜਦੋਂ ਆਪਾਂ ਪੇਰੈਂਟਸ ਹੁੰਦੇ ਆ ਨਾ ਜੇ ਆਪਣੇ ਬੱਚਿਆਂ ਦਾ, ਫਿਰ ਉਹ ਚੀਜ਼ ਬਹੁਤ ਜ਼ਿਆਦਾ ਟੈਨਸ਼ਨ ਦਿੰਦੀ ਆ ਵੀ ਆਪਾਂ ਬੱਚਿਆਂ ਨੂੰ ਕਿੱਦਾਂ ਸੇਵ ਕਰੀਏ, ਹੈ ਨਾ, ਕਿਉਂਕਿ ਇਦਾਂ ਦੇ ਲੋਕ ਤਾਂ ਆਪਣੇ ਸਮਾਜ 'ਚ ਕਿਤੇ ਵੀ ਹੋ ਸਕਦੇ ਆ।
ਕਾਰਨ ਵੀ ਹੈ ਨਾ, ਜਿੰਨਾ ਚਿਰ ਬੱਚੇ ਘਰੇ ਨਹੀਂ ਆਉਂਦੇ, ਓਨਾ ਚਿਰ ਡਰ ਹੀ ਲੱਗਿਆ ਰਹਿੰਦਾ ਮਨ ਨੂੰ, ਹਾਏ ਵੈਨ ਨੂੰ ਤਾਂ ਨਹੀਂ ਕੁਛ ਹੋ ਗਿਆ, ਆਹ ਤਾਂ ਨਹੀਂ ਹੋ ਗਿਆ। 5 ਮਿੰਟ ਲੇਟ ਹੋ ਜਾਂਦੇ, ਚੀਕਾਂ ਨਿਕਲ ਜਾਂਦੀਆਂ।
ਸਹੀ ਗੱਲ ਆ।
ਘਾਹ ਦੀ ਬਾਈਆਂ, ਪਤਾ ਨਹੀਂ ਕਿਉਂ। ਇਹ ਪਹਿਲਾਂ ਨਾ ਜਦੋਂ ਮੰਨ ਲਾ ਵੀ ਆਪਾਂ ਸੀਗੇ, ਉਦੋਂ ਇਹੋ ਜਿਹੇ ਮਾਂ ਪਿਓ ਨੂੰ ਫਿਕਰ ਹੀ ਨਹੀਂ ਹੈਗੀਆਂ ਸੀ।
ਉਦੋਂ ਨਹੀਂ ਸੀ ਇੰਨਾ।
ਮਾਹੌਲ ਚੰਗਾ ਸੀ। ਇਹ ਤਾਂ ਚੀਜ਼ ਜਮਾਂ ਡਰ ਹੀ ਹੈ ਨਹੀਂ ਸੀ ਇਹ ਚੀਜ਼ ਦਾ।
ਕੁਛ ਹੁਣ ਪੇਰੈਂਟਸ ਵੀ ਜ਼ਿਆਦਾ ਇਦਾਂ ਹੋ ਗਏ ਆ ਨਾ, ਹੁਣ ਆਪਣੇ ਮਤਲਬ ਆਪਾਂ ਕਹਿੰਦੇ ਆ ਜੇਰਾ, ਪੰਜਾਬੀ 'ਚ ਕਹਿੰਦੇ ਨਾ, ਆਪਣਾ ਜੇਰਾ ਘਟ ਗਿਆ। ਪਹਿਲਾਂ ਵਾਲੇ ਪੇਰੈਂਟਸ ਨਹੀਂ ਸੀ।
ਚਲੋ ਚਾਹ।
ਚਾਹ? ਸਾਰਾ ਦਿਨ ਚਾਹ, ਚਾਹ, ਚਾਹ।
ਚਾਹ ਬਿਨਾਂ ਤਾਂ ਜਿਉਣੇ ਆ।
ਚਾਹ ਬਿਨਾਂ ਤਾਂ ਜਿਉਣੇ ਆ ਕਹਿੰਦਾ। ਅੱਛਾ, ਚਾਹ ਨਾਲ ਤਾਂ ਜਿਉਣੇ ਆ।
ਚਾਹ ਦੇ ਨਾਲ ਹੀ ਤਾਂ ਚੱਲੀ ਜਾਂਦਾ ਸਰੀਰ। ਸਰੀਰਾਂ 'ਚ ਕੀ ਆ ਹੁਣ?
ਚਾਹ ਨਾਲ ਚੱਲਦੇ ਆ।
ਤੇ ਚਾਹ ਤਾਂ ਹੁਣ ਵਾਸੀਆਂ ਲੱਗਦੀਆਂ, ਚਾਹ ਨਾਲ ਰੋਟੀ ਰੋਟੀ ਹਜਮ ਹੋ ਜਾਂਦੀ ਆ। ਚੱਲ ਲਿਆਓ ਜੀ।
ਰੋਟੀ ਖਾ ਲਈ, ਲਿਆਓ ਚਾਹ। ਵਿਹਲੇ ਬੈਠੇ ਆ, ਲਿਆਓ ਚਾਹ। ਇੱਕ ਵਾਸੀ ਆ ਗਈ, ਵਾਸੀ ਆਈ ਗਿਆ, ਲਿਆਓ ਚਾਹ, ਹੈ ਨਾ? ਕੋਈ ਰਿਸ਼ਤੇਦਾਰ ਆ ਗਿਆ, ਲਿਆਓ ਚਾਹ। 2 ਵੱਜ ਗਏ, ਬਣਾ ਲਓ ਚਾਹ। 4 ਵੱਜ ਗਏ, ਬਣਾ ਲਓ ਚਾਹ। ਇਦਾਂ ਹੀ ਚੱਲੀ ਜਾਂਦਾ ਨਾ। ਚਲੋ।
ਆਪਣੇ ਪਿੰਡਾਂ 'ਚ ਜ਼ਿਆਦਾ ਹੁੰਦਾ।
ਪਿੰਡਾਂ 'ਚ ਜ਼ਿਆਦਾ ਹੈ, ਸਹੀ ਗੱਲ ਆ। ਪਿੰਡਾਂ 'ਚ ਕੋਈ ਵੀ ਆ ਜਾ, ਬਣਾ ਲਓ ਚਾਹ, ਹੈ ਨਾ? ਸ਼ਹਿਰਾਂ ਵਾਲੇ ਤਾਂ ਦੂਰੋਂ ਹੀ ਕਹਿੰਦੇ, "ਪੀਣੀ ਹੈ ਭੈਣ ਜੀ ਚਾਹ?" ਉਹ ਕਹਿ ਦਿੰਦੇ, "ਨਾ ਨਾ ਭੈਣ ਜੀ, ਮੈਂ ਤਾਂ ਪੀ ਕੇ ਆਈ ਸੀ।" ਉੱਥੇ ਰੱਖ ਦਿੰਦੇ ਆ ਨਾ।
ਆਪਣੇ
ਆਪਣੇ ਧੱਕੇ ਨਾਲ ਧੱਕੇ ਨਾਲ ਪਿਆਉਂਦੀਆਂ ਬੀਬੀਆਂ।
ਪੀ ਲਾ, ਕੁਛ ਨਹੀਂ ਹੁੰਦਾ।
"ਨਾ ਨਾ ਭੈਣੇ, ਆ ਜਾ, ਬਹਿ ਜਾ।"
ਤੂੰ ਕੀ ਕਰਨਾ? ਹਾਂ, ਕੋਈ ਨਹੀਂ ਸਾੜਾ ਪੈਂਦਾ, ਕੋਈ ਨਹੀਂ, ਪੀ ਲਾ।
ਕੋਈ ਨਹੀਂ ਬਣਦਾ, ਉਹ ਕਹਿੰਦੇ ਮੇਰੇ ਤੇ ਆਪ ਨਾ ਕੋਈ ਨਾ ਦੋ
ਉਹਨੇ ਕਿਹਾ, "ਚੱਲ ਐਂ ਕਰ ਭੈਣੇ, ਥੋੜ੍ਹੀ ਜਿਹੀ ਇੰਨੀ ਕੁ ਪੀ ਲੂੰਗੀ।" ਹੈਂ, ਤੇ ਉਹ ਚੱਕ ਕੇ ਬਾਟੀ ਭਰ ਕੇ ਦੇ ਦੇਣੀ ਜਾਂ ਗਲਾਸ ਭਰ ਕੇ ਦੇ ਦੇਣਾ।
ਨਹੀਂ, ਆਪਣੀਆਂ ਬੀਬੀਆਂ ਵੀ ਇਦਾਂ ਦੀਆਂ, ਜਿੰਨਾ ਚਿਰ ਉਹ ਚਾਹ ਪਿਆਉਂਦੇ ਨੇ, ਓਨਾ ਚਿਰ ਉੱਠਦੀਆਂ ਵੀ ਨਹੀਂ।
ਸਹੀ ਗੱਲ ਹੈ।
ਜਦੋਂ ਚਾਹ ਪਿਆਤੀ, ਫੇਰ ਭਾਵੇਂ ਕਹਿ ਦੇਣ, "ਚੰਗਾ ਭੈਣੇ, ਜਾਨੀ ਆ।" ਹੈ ਨਾ? ਸਹੀ ਆ। ਚਲੋ, ਬਣਾਨੇ ਆ ਚਾਹ, ਬਣੇ ਰਹੋ ਵਲੌਗ ਦੇ ਨਾਲ। ਸੋ ਆਪਾਂ ਵਲੌਗ ਕੰਟੀਨਿਊ ਕਰਦੇ ਹਾਂ। ਗੁਰਵਿੰਦਰ ਸ਼ਹਿਰ ਚਲੇ ਗਏ ਆ, ਦਮਨ ਸਕੂਲ ਗਿਆ ਆ। ਤਾਂ ਮੈਂ ਵੀ ਬਸ ਇੱਕ ਵਾਰ ਤਾਂ ਮੈਡੀਸਨ ਲੈ ਕੇ ਮੈਂ ਸੋ ਗਈ ਸੀ। ਤਾਂ ਹੁਣ ਮੈਂ ਉੱਠੀ ਤਾਂ ਜਦੋਂ ਟਾਈਮ ਦੇਖਿਆ 3 ਵੱਜ ਚੁੱਕੇ ਆ। ਤਾਂ ਸੋਚਿਆ ਚਲੋ ਆਪਾਂ ਵਲੌਗ ਕੰਟੀਨਿਊ ਕਰਦੇ ਹਾਂ।
ਬਟ ਮੈਨੂੰ ਕੋਈ ਵੀ ਦਿਮਾਗ 'ਚ ਮੇਰੇ ਕੋਈ ਗੱਲ ਨਹੀਂ ਆ ਰਹੀ, ਮੈਂ ਕੀ ਗੱਲ ਕਰਾਂ। ਤਾਂ ਬਸ ਇੱਕ ਗੱਲ ਜ਼ਰੂਰ ਆ, ਅਗਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਤੁਸੀਂ ਸਾਨੂੰ ਸਪੋਰਟ ਕਰੋ, ਤਾਂ ਕਿ ਅਸੀਂ ਵਧੀਆ ਤੋਂ ਵਧੀਆ, ਹੈ ਨਾ, ਵੀਡੀਓ ਅੱਗੇ ਵੀ ਲੈ ਕੇ ਆ ਸਕੀਏ। ਕਿਉਂਕਿ ਜਦੋਂ ਤੁਸੀਂ ਸਪੋਰਟ ਕਰਦੇ ਹੋ ਤਾਂ ਸਾਨੂੰ ਵੀ ਇੱਕ ਪ੍ਰੇਰਨਾ ਮਿਲਦੀ ਹੈ, ਸਾਨੂੰ ਵੀ, ਹੈ ਨਾ, ਇੱਕ ਇੱਦਾਂ ਹੁੰਦਾ ਹੈ ਅਸੀਂ ਹੋਰ ਚੰਗਾ ਕਰੀਏ। ਤਾਂ ਫਿਰ ਪਲੀਜ਼ ਤੁਸੀਂ ਸਾਨੂੰ ਸਪੋਰਟ ਕਰੋ। ਅਗਰ ਵਧੀਆ ਲੱਗਦੀ ਆ ਤਾਂ ਤੁਸੀਂ ਪਲੀਜ਼ ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋ। ਅਗਰ ਨਹੀਂ ਵਧੀਆ ਲੱਗਦੀ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਹੈ ਨਾ, ਵੀ ਅਗਰ ਅਸੀਂ ਕੁਛ ਵਲੌਗ ਦੇ ਵਿੱਚ ਗਲਤ ਕਰਦੇ ਹਾਂ ਜਾਂ ਕੋਈ ਗਲਤੀ ਸਾਡੀ ਹੁੰਦੀ ਆ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਕਮੈਂਟ ਕਰਿਆ ਕਰੋ, ਹੈ ਨਾ। ਜਿੱਥੇ ਸਾਡੀ ਗਲਤੀ ਹੁੰਦੀ ਆ, ਤੁਸੀਂ ਸਾਨੂੰ ਦੱਸੋਗੇ ਤਾਂ ਅਸੀਂ ਉਸ ਚੀਜ਼ ਨੂੰ ਜ਼ਰੂਰ ਸੁਧਾਰਾਂਗੇ। ਔਰ ਇੱਕ ਕਮੈਂਟ ਕਰਕੇ ਸਾਨੂੰ ਪਲੀਜ਼ ਇਹ ਵੀ ਦੱਸਿਆ ਕਰੋ ਸਾਡਾ ਵਲੌਗ ਕਿੱਥੇ ਕਿੱਥੇ ਜਾ ਰਿਹਾ ਆ, ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਸਾਡਾ ਵਲੌਗ ਦੇਖਦੇ ਹੋ, ਤਾਂ ਕਿ ਸਾਨੂੰ ਪਤਾ ਲੱਗੇ ਸਾਡਾ ਵਲੌਗ ਕਿੱਥੇ ਕਿੱਥੇ ਜਾ ਰਿਹਾ ਆ। ਤਾਂ ਬਸ ਇੰਨੀਆਂ ਕੁ, ਹੈ ਨਾ, ਗੱਲਾਂ ਆ ਜਿਹੜੀਆਂ ਮੈਂ ਕਰਨੀਆਂ ਚਾਹੁੰਦੀ ਸੀ ਵੀ ਪਲੀਜ਼ ਤੁਸੀਂ ਸਾਨੂੰ ਸਪੋਰਟ ਕਰੋ। ਤਾਂ ਉਮੀਦ ਹੈ ਤੁਸੀਂ ਮੇਰੀ ਗੱਲ ਜ਼ਰੂਰ ਮੰਨੋਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋਗੇ। ਸੋ ਤਾਂ ਦਮਨ ਦੀ ਵੇਟ ਕਰਦੇ ਆ। ਦਮਨ ਲੇਟ ਬਹੁਤ ਹੋ ਜਾਂਦਾ ਆ। ਦਮਨ ਦੀ ਵੈਨ 4:15 ਵਜੇ ਆਣੀ ਆ, ਤਾਂ ਬਹੁਤ ਲੇਟ ਹੋ ਜਾਂਦਾ ਆ। ਸਵੇਰੇ ਵੀ ਦਮਨ ਦੀ ਵੈਨ 7:15 ਵਜੇ ਆ ਜਾਂਦੀ ਹੈ, 7:15 ਵਜੇ ਉਹ ਘਰ ਤੋਂ ਚਲਾ ਜਾਂਦਾ ਆ ਔਰ ਸ਼ਾਮ ਨੂੰ ਉਹਨੇ 4:15 ਵਜੇ ਆਉਣਾ ਆ। ਬੱਚਿਆਂ ਕੋਲ ਕੋਈ ਟਾਈਮ ਨਹੀਂ ਹੈਗਾ ਖੇਡਣ ਵਾਸਤੇ। ਆ ਕੇ ਵੀ ਉਹਨਾਂ ਦਾ ਹੋਮਵਰਕ ਦੀ ਟੈਨਸ਼ਨ ਹੋ ਜਾਂਦੀ, ਹੋਮਵਰਕ ਕਰਨਾ ਆ, ਜਦ ਨੂੰ ਹਨੇਰਾ ਹੋ ਜਾਂਦਾ ਆ। ਅੱਜ ਦੇ ਬੱਚਿਆਂ ਦੀ ਜਿਹੜੀ ਲਾਈਫ ਆ, ਬਹੁਤ ਹੀ, ਆਪਾਂ ਕਹਿੰਦੇ ਹਾਂ, ਸੰਘਰਸ਼ ਭਰੀ ਆ। ਆਪਣੇ ਟਾਈਮ 'ਤੇ ਇੱਦਾਂ ਨਹੀਂ ਸੀ ਹੁੰਦਾ। ਤਾਂ ਅੱਜ ਦੀ ਬੱਚਿਆਂ ਦੀ ਲਾਈਫ ਬਹੁਤ ਹੀ ਬਿਜ਼ੀ ਹੋ ਗਈ ਆ, ਉਹਨਾਂ ਵਾਸਤੇ ਖੇਲਣ ਦਾ ਵੀ ਟਾਈਮ ਨਹੀਂ ਹੈਗਾ ਉਹਨਾਂ ਕੋਲ। ਚਲੋ, ਸਮੇਂ ਦੇ ਨਾਲ ਨਾਲ ਚੱਲਣਾ ਵੀ ਜ਼ਰੂਰੀ ਆ। ਇਹ ਨਹੀਂ ਹੈ ਵੀ ਆਪਾਂ ਆਪਣੇ ਬੱਚੇ ਨੂੰ ਇੱਥੋਂ ਪਿੱਛੇ ਕਰ ਲਈਏ, ਹੈ ਨਾ। ਤਾਂ ਟਾਈਮ ਦੇ ਨਾਲ ਚੱਲਣਾ ਬਹੁਤ ਜ਼ਰੂਰੀ ਆ। ਟਾਈਮ ਬਹੁਤ ਜ਼ਿਆਦਾ ਚੇਂਜ ਹੋ ਗਿਆ ਵਾ। ਸੋ ਵੇਟ ਕਰਦੇ ਆ ਦਮਨ ਦੀ, ਫਿਰ ਚਾਹ ਬਣਾਉਂਦੇ ਆ, ਤਾਂ ਫਿਰ ਆਪਣਾ ਸੇਮ ਕੰਮ ਸ਼ੁਰੂ ਹੋ ਜਾਊਗਾ ਡਰੈਸਿਸ ਧੋਣ ਦਾ। ਵੈਸੇ ਤਾਂ ਕੱਲ੍ਹ ਉਹਨੇ ਵਾਈਟ ਡਰੈਸ ਪਾਉਣੀ ਆ, ਉਹ ਤਾਂ ਧੋਤੀ ਪਈ ਆ, ਫਿਰ ਅੱਜ ਮੈਨੂੰ ਕੱਪੜੇ ਧੋਣ ਦੀ ਲੋੜ ਨਹੀਂ ਪੈਣੀ। ਬਸ ਸੇਮ ਉਹੀ ਉਹਦਾ ਚਾਹ ਪਾਣੀ ਦਾ ਕੰਮ ਹੋ ਜਾਊਗਾ ਔਰ ਸ਼ਾਮ ਦੀ ਰੋਟੀ ਪਾਣੀ ਦਾ ਆਪਣਾ ਕੰਮ ਸ਼ੁਰੂ ਹੋ ਜਾਊਗਾ। ਸੋ ਚਲੋ, ਮਿਲਦੇ ਹਾਂ ਥੋੜ੍ਹੀ ਦੇਰ 'ਚ, ਦਮਨ ਨੂੰ ਆ ਜਾਣ ਦਿਓ, ਫਿਰ ਮਿਲਾਉਂਦੇ ਹਾਂ ਤੁਹਾਨੂੰ ਦਮਨ ਦੇ ਨਾਲ, ਕਿਉਂਕਿ ਅੱਜ ਦਮਨ ਵਲੌਗ ਦੇ ਵਿੱਚ ਬਿਲਕੁਲ ਹੀ ਨਹੀਂ ਆਇਆ। ਤਾਂ ਠੀਕ ਹੈ ਜੀ, ਬਣੇ ਰਹੋ ਵਲੌਗ ਦੇ ਨਾਲ। ਸੋ ਦਮਨ ਦਾ ਟਾਈਮ ਹੋ ਗਿਆ ਆ ਤੇ ਆਪਾਂ ਦਮਨ ਦੀ ਕਰਦੇ ਪਏ ਆ ਵੇਟ। ਲਓ ਜੀ, ਆ ਹੀ ਗਿਆ ਦਮਨ ਵੀ। ਹੋਰ?
ਠੀਕ ਆ।
ਇੱਧਰ।
ਠੀਕ ਆ।
ਠੀਕ ਆ?
ਹਾਂਜੀ।
ਹੋਰ ਫਿਰ ਕਿੱਦਾਂ ਰਿਹਾ ਦਿਨ?
ਵਧੀਆ।
ਵਧੀਆ ਰਿਹਾ?
ਹਾਂਜੀ।
ਵਧੀਆ ਰਹੀ ਪੜ੍ਹਾਈ?
ਹਾਂਜੀ।
ਅੱਜ ਕਿੱਧਰ ਡਾਂਟ ਪਈ?
ਕਿਸੇ ਤੋਂ ਨਹੀਂ।
ਕਿਸੇ ਟੀਚਰ ਤੋਂ ਨਹੀਂ ਪਈ? ਟੈਸਟ ਹੋਏ?
ਨਹੀਂ, ਨਹੀਂ।
ਕੋਈ ਨਹੀਂ ਹੋਇਆ? ਕੱਲ ਕਿਹੜੀ ਡਰੈਸ ਪਾ ਕੇ ਜਾਣੀ?
ਕੱਲ ਪਾ ਕੇ ਜਾਣੀ ਆ ਵਾਈਟ।
ਵਾਈਟ। ਚਲੋ।
ਅੱਛਾ।
ਚਲੋ ਠੀਕ ਹੈ, ਆਪਾਂ ਬਣਾਈਏ ਚਾਹ ਪਾਣੀ ਤੇ ਇਹਨੂੰ ਦੇਈਏ ਤੇ ਇੱਥੇ ਆਪਾਂ ਕਰਦੇ ਆ ਵਲੌਗ the and. ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਜ਼ਰੂਰ ਲਾਈਕ ਕਰਿਓ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜੋ ਇੱਥੋਂ ਤੱਕ ਆ ਗਏ ਆ ਵੀਡੀਓ ਦੇ ਲਾਸਟ ਤੱਕ, thank you so much. ਤੇ ਹੁਣ ਪਲੀਜ਼ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ, ਬਾਏ।